ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਭਾਊ ਜੀ, ਠੀਕ ਠਾਕ ਹੋ ਸਾਰੇ? ਅਕਾਲ ਪੁਰਖ ਕਿਰਪਾ ਕਰੇ ਤੁਸੀਂ ਆਪਾਂ ਸਾਰੇ ਭਰਾ ਠੀਕ ਠਾਕ ਰਹੀਏ, ਚੜ੍ਹਦੀ ਕਲਾ ਚ ਰਹੀਏ। ਅੱਛਾ ਵੀਰਿਓ, ਮੈਂ ਤਾਂ ਖੈਰ ਵਾਪਸ ਆ ਗਿਆ। ਅਕਾਲ ਪੁਰਖ ਕਿਰਪਾ ਕਰੇ, ਸ਼ਾਇਦ ਥੋੜ੍ਹੇ ਦਿਨਾਂ ਦੇ ਵਿੱਚ ਫੇਰ ਮੈਦਾਨ 'ਚ ਹੋਵਾਂਗੇ ਉੱਥੇ ਹੀ। ਪਰ ਮੇਰੇ ਵੀਰ, ਇਸ ਵੇਲੇ ਸਭ ਤੋਂ ਵੱਡੀ ਜਿਹੜੀ ਨਵੀਂ ਇੱਕ ਪ੍ਰੋਬਲਮ ਆਈ ਆ ਨਾ, ਉਹ ਇਹ ਆਈ ਆ ਕਿ ਸਾਡੇ ਕਿਸਾਨ ਭਰਾਵਾਂ ਨੂੰ ਤਾਂ ਸਾਰਾ ਕੁਛ ਹਰ ਕੋਈ ਹੈਲਪ ਕਰਨ ਵਾਲਾ ਮਿਲ ਗਿਆ, ਪਰ ਸਾਡੇ ਜਿਹੜੇ ਦੂਜੇ ਭਰਾ ਨੇ, ਜਿਹੜੇ ਮਿਹਨਤ ਕਰਕੇ ਖਾਣ ਵਾਲੇ ਮਜ਼ਦੂਰ ਭਰਾ ਨੇ, ਜਾਂ ਕੋਈ ਲੱਕੜ ਦਾ ਮਜ਼ਦੂਰ ਆ, ਕੋਈ ਮੋਟਰਾਂ ਬੰਨ੍ਹਣ ਵਾਲੇ, ਜਾਂ ਜਿੰਨੇ ਵੀ ਵੀਰ ਜਿਹਨੂੰ ਕਹਿ ਸਕਦੇ ਕਿਰਤੀ ਲੋਕ, ਕਿਰਤੀ ਲੋਕ ਆਪਾਂ ਹੈ ਤਾਂ ਸਾਰੇ ਕਿਰਤੀ ਆ, ਇੱਕ ਹੀ ਆ, ਕੋਈ ਕਿਸਾਨ ਆ ਕੋਈ ਦੂਜੇ ਨੇ, ਉਹ ਵੀ ਕਿਸਾਨੀ ਦਾ ਪਾਰਟ ਆ, ਠੀਕ ਹੈ ਨਾ। ਪਰ ਇੱਕ ਭੁਲੇਖਾ ਬਣ ਗਿਆ, ਇੱਕ ਭੁਲੇਖਾ ਬਣਾ ਦਿੱਤਾ ਗਿਆ ਕਿ ਕਿਰਤੀਆਂ ਦੇ ਵਿੱਚ ਵੀ ਧਿਰਾਂ ਹੁੰਦੀਆਂ ਨੇ ਵੀ ਕੁਛ ਜਿਹੜੇ ਆ ਉਹ ਸਿਰਫ ਕਿਸਾਨੀ, ਕਿਸਾਨੀ ਤੇ ਦੂਜੀ ਦੇ ਨਾਲੋਂ ਵੱਖਰਾ ਨਹੀਂ ਕਰ ਸਕਦੇ, ਕਿਉਂਕਿ ਕਿਸਾਨੀ ਨਾਲ ਸੰਬੰਧਿਤ ਹੀ ਆ ਸਾਰਾ ਕੁਝ। ਜੇ ਕੋਈ ਕਿਸੇ ਦਾ ਘਰ ਬਣਾਉਂਦਾ ਵਾ, ਕੋਈ ਮੋਟਰ ਬਾਈਂਡ ਕਰਦਾ ਵਾ, ਕੋਈ ਹੋਰ ਵੀ ਫਰਿੱਜ ਵਗੈਰਾ ਰਿਪੇਅਰ ਕਰਦਾ, ਕੋਈ ਮਿਸਤਰੀ ਸਿੰਘ ਆ, ਕੋਈ ਰਕਸ਼ਾ ਚਲਾਉਂਦਾ, ਕੋਈ ਆਟੋ ਚਲਾਉਂਦਾ, ਕੋਈ ਹੋਰ, ਇਹ ਸਾਰੇ ਮੇਰੇ ਵੀਰ ਸਾਡੇ ਹੀ ਪਾਰਟ ਨੇ। ਇਹ ਕਿਸਾਨੀ ਦਾ ਹੀ ਪਾਰਟ ਹੈ, ਪੰਜਾਬ ਦੇ ਹੀ ਪੁੱਤ ਆ। ਤੇ ਮੇਰੇ ਭਰਾ, ਮੈਂ ਆਪਣੇ ਵੱਲੋਂ ਹਿੱਕ ਠੋਕ ਕੇ ਇਹ ਗੱਲ ਕਹਿਣਾ ਵੀ ਮੈਂ ਕਿਸੇ ਵੀ ਜਥੇਬੰਦੀ ਨੂੰ ਕਵਾਂ, ਉਹ ਇੱਕ ਵੱਖਰਾ ਮੈਟਰ ਆ, ਪਰ ਪੰਜਾਬ ਦੇ ਵਿੱਚ ਜਿਨ੍ਹਾਂ ਪਿੰਡਾਂ ਦੇ ਵਿੱਚ ਹੜ੍ਹ ਆਏ ਆ, ਉੱਥੇ ਜੇ ਕਿਸੇ ਨਹੀਂ, ਸੌਰੀ, ਗੁਸਤਾਖੀ ਮਾਫ਼, ਜਿੰਨੇ ਵੀ ਭਰਾਵਾਂ ਦੇ ਨੁਕਸਾਨ ਹੋਏ ਆ ਕਿਸੇ ਵੀ ਰੁਜ਼ਗਾਰ ਦੇ, ਕਿਸੇ ਵੀ ਤਰ੍ਹਾਂ ਦੇ, ਉਹਦੀ ਜੇ ਉਹ ਪਹਿਲਾਂ 10 ਸੀ ਤਾਂ ਉਹ 12 ਬਣਾ ਕੇ ਦੇਵਾਂਗੇ, 15 ਬਣਾ ਕੇ ਦੇਵਾਂਗੇ, ਯਾਨੀ ਕਿ ਅੱਗੇ ਨਾਲੋਂ ਵਧੀਆ ਬਣਾ ਕੇ ਦੇਵਾਂਗੇ। ਤੁਸੀਂ ਫਿਕਰ ਨਾ ਕਰਿਓ ਮੇਰੇ ਭਰਾ, ਸਾਰਾ ਪੰਜਾਬ ਤੁਹਾਡੇ ਨਾਲ ਆ, ਸਾਰੇ ਸਿੱਖ ਤੁਹਾਡੇ ਨਾਲ ਆ, ਸਾਰਾ ਬਾਹਰ ਬੈਠੇ ਭਰਾ ਜਿਹੜੇ ਸਾਡੇ ਸਾਰੇ ਤੁਹਾਡੇ ਨਾਲ ਨੇ। ਕਿਸੇ ਤਰ੍ਹਾਂ ਦਾ ਇਹ ਫਿਕਰ ਨਾ ਕਰਿਓ ਕਿ ਮੈਨੂੰ ਬੜੀ ਤਕੜੀ ਇਹ ਕੰਪਲੇਂਟ ਆਈ ਕਰਕੇ ਮੈਂ ਅੱਜ ਬੋਲਣ ਲੱਗਾ ਕਿ ਉਹਨਾਂ ਦੇ ਮਨ ਦੇ ਵਿੱਚ ਸੀ ਵੀ ਸ਼ਾਇਦ ਇਹ ਜਿਹਨਾਂ ਦੀਆਂ ਜ਼ਮੀਨਾਂ ਰੁੜ੍ਹ ਗਈਆਂ, ਕਿਉਂਕਿ ਜ਼ਮੀਨਾਂ ਹੀ ਨਹੀਂ ਰੁੜ੍ਹੀਆਂ, ਸਾਰਾ ਕੁਛ ਹੀ ਰੁੜ੍ਹ ਗਿਆ, ਸਿਰਫ ਜ਼ਮੀਰਾਂ ਹੀ ਬਚੀਆਂ। ਤੇ ਜ਼ਮੀਰਾਂ ਬਚਾ ਕੇ ਰੱਖਿਓ ਭਰਾ, ਜ਼ਮੀਰਾਂ ਬਚਾ ਕੇ ਰੱਖਿਓ, ਤੁਹਾਡੇ ਨਾਲ ਆ ਹਰ ਮੈਦਾਨ, ਹਰ ਮੈਦਾਨ। ਤੇ ਅਕਾਲ ਪੁਰਖ ਕਿਰਪਾ ਕਰਦਾ, ਉਹ ਹਰ ਮੈਦਾਨ ਫਤਿਹ ਬਖਸ਼ਦਾ। ਸਤਿਗੁਰੂ ਕਿਰਪਾ ਕਰੂ, ਇਹ ਵੀ ਮੈਦਾਨ ਸਾਨੂੰ ਫਤਿਹ ਬਖਸ਼ੂਗਾ। ਮੈਂ ਸਾਰੇ ਪੰਜਾਬ ਦੇ ਵਿੱਚ ਜਿਨ੍ਹਾਂ ਹੜ੍ਹਾਂ ਏਰੀਆ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ, ਭਾਵੇਂ ਕੋਈ